ਰੱਖੀ ਬੈਠੇ ਖੁੱਦੀ ਜਾਣਾ ਹੈ ਥੋੜੀ ਭੈਣ ਨੂੰ ਚੋਦਿਆ ਹੈ। ਘਰੇ ਰੱਖੀ ਬੈਠਾ ਯਾਰ। ਨਹੀਂ ਬਸੂ ਹਾਂ ਬਸੂ ਆ ਇਹਨੂੰ ਘਰੇ ਨਾ ਪਾਉਂਦਾ ਬਦੋ ਵਾਲੀ ਘਰੇ ਨਾ ਪਾਉਂਦੇ। ਸਾਲਾ ਇਹਨੂੰ ਬਾਰੇ ਬੰਨ ਦਿੰਦੇ ਆ ਬਾਦੋ ਵਾਲੀ। ਭੋਸੜੀ ਜਾਂਦਾ ਜਨਾਨੇ ਜੰਮਿਆ ਘਰੇ ਪਾਉਂਦਾ ਯਾਰ। ਆ ਚਾਕੋ ਲੀਲਾ ਆ ਵੇ ਹਾਂ ਪਾਉਂਦਾ। ਓਏ ਇਹਨਾਂ ਦੀ ਤਾਂ ਭੈਣ ਨੂੰ ਕਰੇ ਓਏ ਬੈਂਦੀ ਤੇ ਉਹਦਾ ਮੰਗਲ ਆਇਆ ਕਰੂਗਾ।
ਉਹ ਮਾੜੂ, ਦੋ ਰੋਟੀਆਂ ਤਾਂ ਦੇ ਦੇ ਯਾਰ।
ਆ ਵੇ ਕਿਆ ਉਹਦੀ ਮਾਂ ਦੀ ਲੰਨ ਦੇ ਕੇ ਨਿਕਲੂ ਤੁਹਾਡੀ ਕੁੜੀ ਦੀ।
ਬਾਹਰ ਤਾਂ ਖੋਲ ਦੇ ਯਾਰ।
ਤੁਹਾਡਾ ਜਵਾਈ ਹੈ ਸਾਕਾ। ਉਹਦੇ ਮਾਂ ਦੇ ਲੰਨ ਮਿੱਠੂ ਸਿਆਣਾ ਬਿਆ ਉਹ ਕਮਲਾ ਬਜੋ ਗਾਲੀ ਕਮਲੀਆ।
ਉਹਨੂੰ ਆਏ ਵੀ ਅੰਦਰ ਖੜਾ ਬਾਹਰ ਨਾ ਤੂੰ ਬਾਹਰ ਖੜਾ।
ਇਹ ਤੁਸੀਂ ਅੰਦਰ ਪਾਉਣਾ ਚੱਲ ਦੇਖ ਬਾਹਰ। ਇਹ ਭੋਸੜੀ ਦਾ ਜੰਮਿਆ ਕੋ ਸੀ ਯਾਰ ਇੰਨਾ ਪੰਡਾ ਨਾ ਪੰਡਾ ਹਾਂ ਪਾਉਂਦਾ ਇਹਨੂੰ ਕੋਈ ਇਹ ਛਾਕਾ ਚੱਲ ਬਾਹਰ ਦੇਖ। ਮੱਛੂ ਰੋਟੀ ਨਾ ਦੇ ਦੇਂਦਾ ਸਾਲਾ ਕੇਤ ਨੂੰ ਦਾ ਇਹਨੂੰ ਬੁੰਡ ਦਿਓ ਯਾਰ। ਆਜ ਮਾਂ ਦਾ ਇਹਨਾਂ ਆ ਪਿਆ ਪੋਤੀ ਇਹਨੂੰ ਪਾਈ ਜਾਂਦੇ ਆ ਮਜ਼ਾ ਦੇ। ਫੁੱਦੀ ਦਾ ਜਵਾਈ ਲੱਗਦਾ ਤੁਹਾਡਾ ਹੈ ਜਮਾ ਜਮਾ ਛੱਡਿਆ ਆ ਫਿਰ ਅੰਦਰ ਲਈ ਬੈਠਿਆ ਹੋਵੇ। ਹਾਂ ਮੰਜਾ ਦੇ ਕੇ ਇਹਨੂੰ ਬੁੰਡ ਦਿਓ, ਇਹਨੂੰ ਬੁੰਡ। ਤੁਹਾਡੀ ਮਾਂ ਦੇ ਨਾਨਾ ਹੀ ਇਹ ਛੱਡਦਾ ਸਾ ਸਾਰਾ ਪੈਂਦਾ ਭੋਸੜੀ ਦੇ ਉਹ ਇਹ ਖੱਟੀਆਂ ਵਾਲੀ ਦਾ। ਤੁਹਾਡੀ ਮਾਂ ਦੇ ਲੰਨ ਲੁੱਚੀ ਦੇ ਤੁੱਤਾ ਜਦੋਂ ਆ ਮਾਂ ਭੈਣਾਂ ਦੀਆਂ ਗਾਲਾਂ ਦਿੰਦੇ ਹੋ ਤੋ ਮੁੜ ਕੇ ਇਹਨੂੰ ਜਵਾਈ ਬਣਾ ਕੇ ਘਰੇ ਪਾਉਂਦੇ ਹੋ।
ਆ ਬਾਹਰ ਕੌਣ ਖੜਾ ਹੋਇਆ?
ਆ ਬੁੜਾ ਖੜਾ ਯਾਰ।
ਕਿਹਦਾ ਹੈ?
ਆ ਬਾਹਰ ਤੇ ਖੜਾ।
ਕੀ ਹੋ ਗਿਆ, ਇਹਨਾਂ ਰੌਲਾ ਪਾਇਆ ਮਾੜੂ?
ਕਹਿੰਦਾ ਰਾਮਾ
ਆ ਗਲਾਸ ਭਾਂਡੇ ਲੈਣ ਆਇਆ ਮੈਂ।
ਰਾਮਾ ਉਰਾ ਇਹਨੂੰ ਫੇਰ।
ਆਹੋ। ਕੀ ਹੈ?
ਉਹ ਬਾਹਰ ਚ ਖੜਾ ਖੜਾ ਰਹਿਣ ਦੇ।
ਉਹ ਗਾਹਕ ਆ ਦਾ ਆ
ਨਹੀਂ ਨਹੀਂ, ਅੱਗੇ ਅੱਗੇ ਨਾ ਬਿਜਲੀ ਨਾ ਤੁਹਾਡੀ ਭੈਣ ਨੂੰ ਕੱਢਦਾ।
ਕੌਣ
ਆਹੋ।
ਹੈ? ਕੌਣ ਆ ਉਹ? ਤੇ ਫਿਰ ਇੱਥੇ ਕੀ ਕਰਨ ਆਉਣਾ ਆਪਣੇ ਉਹਨੇ?
ਇੱਥੇ ਜਦ ਗਾਲਾਂ ਕੱਢ ਕੇ ਗਿਆ।
ਕਿਹਨੂੰ?
ਆ ਆਪਾਂ ਨੂੰ ਆਦਾ ਤੁਹਾਡੀ ਕੱਢਦਾ ਭੈਣ ਨੂੰ।
ਕਿੱਥੇ? ਤੇ ਇੱਥੇ ਸੋਟੀ ਨਹੀਂ ਮਾਰੀ ਗਈ?
ਆ ਗਿਆ ਬਿਜਲੀ ਜਾਗ ਲੈ ਕੇ ਭੱਜ ਗਿਆ।
ਦਈ ਜਾਂਦੇ।
ਭੱਜ ਗਿਆ ਬੰਦਾ ਛਾਲਾ।
ਹੈ ਕਿੱਥੋਂ ਸੀ ਉਹ? ਹੈ ਕਿੱਥੋਂ ਸੀ?
ਇੱਥੋਂ ਹੀ ਆ।
ਆਪਣੇ ਪਿੰਡੋਂ?
ਆਹੋ, ਚਾਦਾ ਕਾ ਛਾਲਾ ਖਿੱਤਗਾਲੀ ਦਾ। ਹੁਣ ਆ ਗਿਆ ਰਾਮਾ, ਤੇਰੀ ਜਿੰਦੇ ਭੈਣ ਦੀ ਲੱਗ।
ਇਹਨਾਂ ਤੋਂ ਕੁੱਟਿਆ ਨਹੀਂ ਕਿ ਦੋ ਮਾਰਦੇ ਵੰਡਦੇ।
ਚਾਰ ਕੁੜੀ ਨੂੰ ਕੱਢੀ। ਇਹ ਆਦਾ ਇਹ ਆਦਾ ਮਾਂ ਕਾ ਹੱਥ ਭੈਣ ਦੀ ਖੜਾ ਦਾ ਨਾ ਜਿੱਧਰ ਦਾਗ ਲੈ ਕੇ ਫਿੰਦਰੀ ਪਿਆ।
ਦਈ ਜਾਂਦੇ।
ਹਾਂ, ਉਦੋਂ ਭੱਜ ਗਿਆ।
ਦਈ ਜਾਂਦੇ ਭੈਣ ਚੋਦ।
ਭੱਜ ਗਿਆ।
ਮੈਨੂੰ ਸੱਦਣਾ ਸੀ ਤੂੰ, ਮੈਂ ਕਿੱਥੇ ਖੇਤ ਗਿਆ ਸੀ ਉਦੋਂ ਫਿਰ।
ਪਤਾ ਨਹੀਂ ਸੀ, ਮੈਂ ਤਾਂ ਖਲਾਉਣੇ ਗਿਆ। ਫਿਰ ਜਾ ਫਿਰ ਡਾਕ ਚਾਕੋ ਤੇ ਪੁਲਿਸ ਤੇ ਮਾਰ।
ਕਿੱਥੇ ਆ ਹੁਣ? ਹੁਣ ਆਇਆ ਸੀ?
ਦੇਖਾ ਹੋ।
ਹੁਣ ਬੇਨਾ ਖੜ ਜਾ, ਮੈਨੂੰ ਦੇਖ ਲੈ।
ਦੇਖਿਆ ਡਾਂਗ ਲੈ ਜਾ। ਡਾਂਗ।
ਆ ਉਰੇ ਫੜਾ ਡਾਂਗ, ਆ ਫੜਾ ਡਾਂਗ ਉਰੇ।
ਹਾਂ।
ਆ ਪਹਿਲੇ ਪਾਸੇ ਪਈ ਹੈ ਤੇਰੇ ਵਾਲੀ, ਫੜਾ ਉਰੇ ਡਾਂਗ।
ਚੱਕ ਫੜਾਈਆਂ ਨੂੰ।
ਆ ਥਰਾਣੇ ਪਈ, ਥਰਾਣੇ ਥਰਾਣੇ ਵਿਚਾਲੇ ਜੇ।
ਇੱਧਰ ਲਾ ਦੋ ਮਾਰੀ।
ਉਰੇ ਫੜਾ।
ਸਾਲਾ ਕੁੜੀ ਨੂੰ ਗਾਲ ਕੱਢਣ ਦਾ। ਇਹ ਉਗੋ ਬਾਜੀਆ ਕੇ ਤਾਂ ਬਾਹਰ ਜਾ ਕੇ ਰਾਮਾ ਆ ਗਿਆ, ਹੁਣ ਨਹੀਂ ਛੱਡਦਾ। ਹਲਾ ਹਾਂ, ਹੁਣ ਕਹਿ ਦੂਗਾ।
ਹੋ ਜਾਂਦਾ ਓਏ, ਬਿੱਲੂ ਦੇ ਬਾਹਰ ਕੋਲੇ ਆ।
ਸਾਲਾ ਫੁੱਦੀ ਦਾ ਸਾਲਾ, ਇਹ ਸਾਰਾ ਪਿੰਡ ਵਾਸਤਾ ਤੂੰ ਸਾਡਾ ਸਾਲਾ ਲੈ ਕੇ ਘਰੇ ਪਾ ਕੇ ਕਮਰਾ ਚੱਕ ਕੇ ਲੈ ਕੇ ਕੁਛ।
ਰਾਤ ਦੀ ਜਾਂਦੇ ਸਾਰੇ।
ਇਹ ਫੋਟੋ ਦੇ ਚੱਕ ਕੇ ਨਗਦਾ ਦਾ ਕਹਿੰਦਾ ਦੋ ਮਾਰਾ ਕੱਲਿਆ ਰਾਮਾ ਜਾ।
ਉਹ ਲੰਘ ਗਿਆ। ਉਹ ਧੋਤੀ ਜਿਹੀ ਵਾਲਾ ਬੁੜਾ।
ਹਾਂ।
ਧੋਤੀ ਜਿਹੀ ਵਾਲਾ ਬੁੜਾ ਚਾਦਰ ਆਇਆ ਬੰਨਿਆ।
ਉਹ ਨਹੀਂ।
ਹੋਰ ਕਿਹੜਾ?
ਹੋ ਜਾ ਹੈ।
ਚਾਦਰ ਆਇਆ ਬੰਨਿਆ, ਚਿੱਟਾ ਝੱਗਾ ਪਾਇਆ।
ਨਹੀਂ ਨਹੀਂ, ਚਾਦਰ ਨਹੀਂ ਤੇ ਠੁੱਠੂ ਆ। ਕਿੱਧਰ ਨੂੰ ਗਿਆ?
ਆ ਬਿੱਲੂ ਦੇ ਬਾਹਰ ਚ ਤੁਰਿਆ ਜਾਂਦਾ।
ਹਾਂ।
ਬਿੱਲੂ ਦੇ ਬਾਹਰ ਚ ਬੈਠੂਗਾ ਮੈਨੂੰ ਲੱਗਦਾ ਉੱਥੇ ਬੈਠੂ।
ਬਾਹਰ ਜਾਤਾ।
ਹਾਂ, ਬਾੜ ਆਦਾ।
ਚੰਗਾ ਹੋ ਗਿਆ।
ਨਹੀਂ ਹੈ, ਕੀ ਕਰਨਾ ਆਇਆ ਸੀ ਉਹ? ਕੌਣ ਸੀ ਯਾਰ?
ਯਾਰ ਵਧੀਆ ਪਤਾ ਲਈ ਫਿਰਦਾ।
ਕਰਨ ਕੀ ਹੈ? ਪਿਸਤੌਲ ਨਾਲ ਹੀ ਫਿਰਦਾ
ਆ ਪੁੱਛ ਕੋ ਪੁੱਛ।
ਲਈ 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 ਫਿਰਦਾ।
ਹੈ ਓਏ।
ਆ ਜਾ ਉਰੇ।
ਸਾਲਾ ਮੈਂ ਆਖਿਆ ਰਾਮੇ ਨੂੰ ਅੱਜ ਤੇ ਆ ਬੋਰਾ ਉਹ ਚੱਕੀ।
ਪਿਸਤੌਲ ਪਿਸਤੌਲ ਸੀਗਾ ਇਹਦੇ ਕੋਲ ਰਾਮੇ, ਮੈਂ ਦੇਖ ਮੈਂ
ਹਾਂ।
ਠੀਕ ਆ, ਸੱਚੀ ਗੱਲ ਹੈ।
ਇਹਦੇ ਕੋਲ ਪਿਸਤੌਲ ਸੀਗਾ, ਚੋਰੀ ਦਾ ਸੀ, ਮੈਂ ਦੇਖ ਲਿਆ ਸੀ।
ਪਿਸਤੌਲ ਸੀਗਾ।
ਆਹੋ।
ਹਾਂ, ਪੁੱਛ ਲੈ ਭਾਵੇਂ ਤੂੰ।
ਤੁਸੀਂ ਯਾਰ ਡਈ ਜਾਂਦੇ, ਤੁਸੀਂ ਮਰੇ ਸੀ।
ਨਹੀਂ, ਗੱਲ ਗੱਲ ਸੁਣ, ਮੈਨੂੰ ਪਤਾ ਲੱਗ ਗਿਆ ਸਰ।
ਯਾ ਕੁੜੀ ਨੂੰ ਗਾਲ ਕੱਢੀ।
ਜਿਹੜਾ ਪਰਸੋਂ ਤੇਰੇ ਕੋਲ, ਚੁੱਪ ਚੁੱਪ ਕਰ ਜਾ ਯਾਰ।
ਉਹੇ ਜਾਂ ਤੂੰ ਸੀ ਸੋਟੀ ਮਾਰਦਾ।
ਪਰਸੋਂ ਤੇਰੇ ਕੋਲ ਬੰਦਾ ਆਇਆ ਸੀ ਨਾ, ਜਿਹੜਾ ਮੁੰਡਾ ਕਹਿੰਦਾ ਥਾਣੇ 'ਚ ਲੱਗਾ, ਉਹਨੂੰ ਮੈਂ ਫੋਨ ਲਾਊਂ, ਨੰਬਰ ਹੈਗਾ, ਤੜਕੇ ਇਹਨੂੰ ਵਸਾ ਦਿਆਂਗੇ।
ਸਾਲਾ ਕਿੱਧਰ ਨੂੰ ਗਿਆ ਹੁਣ ਰੱਬ?
ਕਿੱਧਰ ਨੂੰ ਗਿਆ?
ਥਾਣਿਆਂ ਨੂੰ ਫੋਨ ਲਾਉਣਾ ਸੀ।
ਹਾਂ ਰੱਬ।
ਹੈਂ?
ਬਾਦਾਦਾ।
ਬਾੜ ਆ ਤਾਂ ਬਿੱਲੂ ਦੇ ਬਾਹਰ ਚ ਖੜਾ। ਉਹ ਉੱਥੇ ਬਿੱਲੂ ਦੇ ਬਾਹਰ
ਹਾਂ, ਇਹਨੂੰ ਬੰਨ ਨਹੀਂ ਦਿੰਦਾ, ਫੁੱਟੀ ਦਾ ਉਗਰਵਾਦੀ ਹੈ।
ਨਹੀਂ, ਤੜਕੇ ਗੱਲ ਸੁਣ, ਤੂੰ ਤੜਕੇ ਥਾਣੇ 'ਚ ਰਿਪੋਰਟ ਲਿਖਾ ਕੇ ਆਈ ਹੈ। ਕ- ਕ- ਲਿਖ ਦੇਣਗੇ ਮਾੜੂ ਰਿਪੋਰਟ।
ਉਹ ਜਾ ਸਾਲਿਆ, ਥਾਣੇ ਚ ਉੱਥੇ ਗੋਪੀ ਨੂੰ ਦੇ ਕੇ ਚਲਾ ਤਾਂ ਚਲਾ ਦੇ ਕੇ ਹਾਂ ਮਾਰ ਕੇ ਫੜਾ ਕਰੋ।
ਬਰਿਆ ਕੇ ਗੱਲ ਹੋਰ ਹੋਰੂ ਕਰਨਾ ਸੀ। ਇੱਥੇ ਬਰਿਆ ਕੇ ਬਿਠਾ ਲੈਂਦੇ ਤੇ ਥਾਣੇ ਫੋਨ ਲਾ ਦਿੰਦੇ।
ਨਾਨਾ ਜਾਣਦੇ।
ਨਹੀਂ ਨਹੀਂ, ਦਿਨੇ ਕਦੋਂ ਕਹਿੰਦੇ ਆਇਆ ਸੀ, ਇਹ ਕਹਿੰਦਾ ਮੋਟਾ ਕਹਿੰਦਾ।
ਆਹੋ। ਹਾਂ ਯਾਰ, ਬਿਜਲੀ ਨਾਲ ਤੁਹਾਡੀ ਘਰ ਦਾ ਭੈਣ ਨੂੰ।
ਐਂ ਕਹਿ ਗਿਆ।
ਆਹੋ।
ਉਹੇ ਜੇ ਤੁਸੀਂ ਸੀ ਡਈ ਜਾਂਦੇ।
ਪੈ ਗਿਆ ਬਿਜਲੀ ਡਾਂਗ ਲੈ ਕੇ ਭੱਜ ਗਿਆ।
ਤੇ ਮੋਟਾ ਤਾਂ ਕਹੀ ਜਾਂਦੇ ਰਿਸ਼ਤੇਦਾਰ ਆ ਕੋਈ।
ਉਹ ਨਹੀਂ, ਨਾ ਆਖਿਆ ਰਾਮਾ ਹੁੰਦਾ ਤੇਰੀ ਮਾਂ ਦੀ ਲੰਨ ਦੇ ਦਿੰਦਾ।
ਮੈਂ
ਆ ਗਿਆ, ਚੰਗਾ ਹੋ ਗਿਆ।
ਇਹੋ ਜਿਹੇ ਬੰਦੇ ਨੂੰ ਬਾੜੀ ਦਾ ਘਰੇ।
ਫੁੱਦੀ ਆਉਂਦੇ ਮਿੱਠੂ ਬਾੜ ਲੈਂਦਾ।
ਉਹ ਯਾਰ ਕੋਈ ਨਹੀਂ ਬਾੜਦਾ ਉਹਨੂੰ, ਆ ਬਿੱਲੂ ਦੇ ਬਾਹਰ ਚ ਪਊਗਾ।
ਕਹਿੰਦਾ ਗਾ ਕਦੀ ਬਾਹਲੀ ਗੰਦੀ ਕੁੜੀ ਕੁੜੀ ਨੂੰ ਤਾਂ ਹੀ ਬੰਦੇ ਦੀ ਡਾਂਗ ਲੈ ਕੇ ਪੈ ਗਿਆ। ਉੱਠ ਗਿਆ। ਮਿੱਠੂ ਨੇ ਬੰਨ ਦਿੰਦਾ, ਭਰੋ ਕੋਲ ਬੰਨ ਦਿੰਦੇ।
ਇਹ ਇਹ ਜਿਹੇ ਨੂੰ ਕਿਹਨੇ ਵੜਨ ਦੇਣਾ?
ਦੀਦਾ
ਇੱਥੇ ਗੱਲ ਸੁਣ ਮੇਰੀ।
ਜਾਣ ਕੇ ਆਦਾ ਰੋਟੀ ਲਿਆ।
ਕੀ ਕਹਿੰਦਾ?
ਰੋਟੀਆਂ।
ਕਿਉਂ ਰੋਟੀਆਂ ਕਾਹਤੋਂ ਲਿਆ ਕੇ?
ਸਾਲਾ ਕਾ ਨਾ ਤਾਂ ਕੁੜੀ ਨੇ ਦਾਲ ਦਿੱਤੀ ਧਰ ਕੇ, ਨਾਲੇ ਰੋਟੀਆਂ ਤੇ ਗਾਲ ਕੱਢੀ।
ਹਾਂ ਹਾਂ, ਇਹਨੂੰ ਕਹੋ ਦਿੱਤੀ ਰੋਟੀ ਤੂੰ ਦਾਲ
ਫੁੱਦੀ ਆਉਂਦਾ।
ਦੇਣੀ ਨਹੀਂ ਸੀ, ਰੋਟੀਆਂ ਖਵਾਉਣੀਆਂ ਨਹੀਂ ਸੀ, ਵੀ ਖਵਾਉਣ ਲੱਗ ਗਿਆ ਹਰੇਕ ਨੂੰ।
ਆ ਵੇਖਾ ਮੰਜਾ ਲਿਆਉਣ ਪੈ ਗਿਆ। ਮੈਂ ਖਤਗਾਲੀ ਜਾਂਦਾ ਜਾਣ ਕੇ ਆ ਝੂਠ ਮਾਰਦਾ ਤੇ ਮੈਂ ਹਾਂ ਕੋ ਚਾਲੇ ਜਨ ਜਾਂਦਾ ਨਾ ਦਰਸ਼ਨ ਨੂੰ ਜਾਣਦਾ। ਉਹ ਕਦੇ ਨਾ ਮਰਿਆ ਸੀ। ਹਾਂ ਹਾਂ, ਉਹ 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 ਨਹੀਂ ਮਾਰਦਿਆ।
ਐਂ ਕਰੀ ਗਿਆ।
ਹਾਂ, ਫੁੱਦੀ ਆ ਉਗਰਵਾਦੀ ਆ ਹੈ।
ਹੈ ਤਾਂ ਬੰਦਾ ਇਹ ਖਤਰਨਾਕ ਹੀ।
ਘਰ ਘਰ ਤੂੰ ਆ ਗਿਆ।
ਤੇ ਨਹੀਂ ਰਾਤ ਨੂੰ ਘਰੇ ਬਾੜਨ ਦਾ ਕੀ ਲੋੜ ਆ, ਬਾੜ ਆ ਕੇ ਰੱਖੋ।
ਕੰਮ ਕੀ ਆ ਯਾਰ?
ਆਹੋ, ਇਹਨੂੰ ਕਿਸੇ ਨੇ ਬਾੜਿਆ ਹੀ ਨਹੀਂ ਤਾਂ ਹੀ ਤਾਂ ਫਿਰਦਾ।
ਨਾ ਹਾਂ, ਡਾਂਗ ਲੈ ਕੇ ਪੈ ਗਿਆ ਜਾਂ ਭੱਜ ਗਿਆ।
ਇਹ ਤਾਂ ਉਹੀ ਲੱਗਦਾ ਸੂਏ ਤੇ ਬੈਠਾ ਸੀ ਇਹ।
ਬਾ ਉਹੀ ਆ ਫਿਰ।
ਹੱਥ ਨੇ ਜੇ ਬੈਠਾ ਰਿਹਾ ਉੱਤੇ।
ਇਹ ਪੈਸੇ ਖੋਂਦਾ ਤਾਂ ਨਹੀਂ ਘਰੇ ਬਣ ਦਿੰਦਾ ਨਾ ਕੋਈ।
ਬਸ ਬਸ, ਤੇਰੀ ਗੱਲ ਸਹੀ ਹੈ। ਇਹ
ਆ ਆ ਆ ਪੱਲਾ ਜਿਹਾ ਚੱਕ ਦੇ।
ਇਹ ਕੀ ਕਰਨਾ ਚੱਕ ਕੇ ਹਵਾ ਨੂੰ?
ਆਹੋ,
ਇਹ ਚੱਕ ਦੂੰਗਾ।
ਗੱਲ ਕਰ, ਤੂੰ ਆ ਗਿਆ ਨਹੀਂ। ਇਹ ਇਹ ਬੋਂਦੀ ਆ ਦੋਏ ਫੁੱਦੀ ਦਾ ਗਾਲਾਂ ਦੇਈ ਜਾਣ।
ਦਈ ਜਾਂਦੇ ਯਾਰ ਉਹ ਯਾਰ।
ਆ ਆਦਾ ਤੁਹਾਡੀ ਘਰ ਦਾ ਭੈਣ ਨੂੰ ਆਲਾ।
ਹਾਂ,
ਹਾਂ, ਇਹ ਭੈਣ ਦੀ ਲਾਨਤ ਤੇਰੀ ਨੇ, ਤੈਨੂੰ ਰੋਟੀ ਦਾ ਖੁਦ ਦਿੰਦਾ ਨੇ।
ਅੱਜ ਤੇ ਮੂੰਹ
ਚੰਗਾ ਹੋ ਗਿਆ, ਆ ਗਿਆ। ਇਹਦੀ ਭੈਣ ਨੂੰ ਕਰਾਂਗੇ ਹੁਣ। ਆ ਆ ਚੱਕ ਦੇ ਪੱਲਾ ਜਾ।
ਇਹ ਤਾਂ ਚੱਕ ਦਿੰਦੀ।
ਹੈਂ,
ਇਹੋ ਜਿਹੇ ਬੰਦੇ ਨੂੰ ਬਾੜੀ ਦਾ ਨਹੀਂ ਹੁੰਦਾ ਘਰੇ।
ਇਹ ਮਾਂ ਦੀ ਫੁੱਦੀ ਜਾਂਦੇ ਭੈਣ ਕਮਲਾ ਬੋਤਲ ਭਾਂਡੇ ਪੈਸੇ ਲੈ ਗਏ।
ਕਈ ਵਾਰੀ ਰਾਤ ਨੂੰ ਤੇ ਰਾਤ ਨੂੰ ਜਿਵੇਂ ਪਿਸਤੌਲ ਲਈ ਫਿਰਦਾ ਜਿਵੇਂ।
ਮਿੱਠੂ ਮਿੱਠੂ ਕਮਲਾ, ਆਂਢ ਗੁਆਂਢ ਕਮਲਾ।
ਹਾਂ, ਤੇ ਲੁੱਟ ਲਏ ਜੇ, ਮਾਰਦੇ ਸਾਰਿਆਂ ਨੂੰ।
ਇਹ ਭੈਣ ਦੀ ਫੁੱਦੀ ਜਾਂਦੇ ਆ। ਇਹ ਇਹ ਜੇ ਆਈ ਮਰਦੇ ਆ।
ਤੇ ਜੇ ਡੱਕਾ ਇਹ ਦਾਰੂ ਪੀਤੀ ਉਹਦੀ, ਉਹਦੇ ਪੈਰ ਤਾਂ ਖੜਦੇ ਨਹੀਂ ਜੇ ਗੋਲੀ ਚਲਾ ਦੇ।
ਉਹ ਪ ਇੰਦਾ ਕਰਨੋਂ ਇਹ ਪੈਸੇ ਆ ਪੁੱਤ ਦੇ ਕੇ ਲੁੱਟਦਾ
ਨਹੀਂ
ਪੁਲ ਤੇ ਤਾਂ ਬੈਠਾ ਸੀ ਹੱਥ ਨੇ ਇਹ।
ਆ ਤੇ ਪੈਸਾ ਦਾ ਮਾਰਾ ਬੈਠਾ ਤੇ ਉਹ ਟੁੱਟਿਆ ਦਾ ਪਤਾ ਨਾ ਕਰ ਦੇਣਾ। ਦਸ ਹਜ਼ਾਰ ਦਸ ਉਹ ਤੋਂ ਖੋਲ
ਪ੍ਰਾਹੁਣੇ ਨਾਲ ਗਏ ਗੇੜਾ।
ਮਾੜੂ ਹੈ, ਮਾੜੂ ਸੱਚੀ ਦੱਸੀ, ਤੂੰ ਇਹਨੂੰ ਕਾਹਤੋਂ ਭਜਾ ਕੇ ਰਾਜੀ ਸੀ?
ਕਿਆ
ਇਹਦਾ
ਘਰੇ ਬਾੜੀ ਦਾ ਹੁੰਦਾ ਇਹ।
ਪਿਓ ਦਾ ਆਪਣਾ ਬਾਪੂ ਉਹ
ਰਾ ਐਂ ਕਹਿੰਦਾ ਡੱਕਿਆ ਵਾ, ਰਾਤ ਨੂੰ ਗੋਲੀ ਚਲਾ ਦੇ, ਭੈਣ ਦੀ ਫੁੱਦੀ ਮਾਰ ਕੇ ਉਹ ਉੱਡ ਜੇ ਫੇਰ।
ਗੱਲ ਤਾਂ ਤੇਰੀ ਵੱਖੀ ਆ ਨਾ।
ਨਹੀਂ, ਰਾਤ ਨੂੰ ਬਾਹਰ ਕਾਹਤੋਂ ਖੁੱਲਾ ਛੱਡਦਾ ਤੂੰ? ਹਰੇਕ ਵੜ ਜਾਂਦਾ ਹੁੰਦਾ।
ਉਹ ਤਾਂ ਇੱਧਰ ਖੋਲਾ ਸੀ,
ਕਾਂ ਦੇ ਯਾਰ ਆਦਾ ਤੁਹਾਡੀ ਚੋਦਾ ਭੈਣ ਨੂੰ।
ਉਹਦਾ ਰੋਟੀਆਂ ਖਾਣਾ ਸੀ ਦੋ।
ਨਹੀਂ ਸੀ ਕਿੱਥੋਂ ਦਾ ਮੋਟੇ ਇਹ?
ਇਹ ਤਾਂ
ਉਹ ਖਿੱਚੀਆਂ ਵਾਲੀ ਦਾ ਸੀ,
ਓਏ ਦਾ ਟਿਕਾਣੇ ਨਹੀਂ ਕੱਜੇ ਦੋ।
ਹੈਂ?
ਖਿ- ਖਿੱਚੀਆਂ ਵਾਲੀ ਦਾ।
ਉਹ ਨਹੀਂ,
ਹਾਂ
ਇਹ ਖਿੱਚ ਇੰਨੀ ਦੂਰੋਂ ਕਿਵੇਂ ਆ ਗਿਆ ਬੁੜਾ ਲੈ?
ਇਹਦਾ
ਨਹੀਂ ਦੱਸਦਾ, ਇਹ ਕਹਿੰਦਾ
ਆਹੋ, ਓਏ ਐਵੇਂ ਆਦਾ ਖੱਟੀਆਂ ਵਾਲੀ ਦਾ ਨੇ।
ਨਹੀਂ
ਹੈਂ,
ਇਹ ਹੋਊ ਤਾਂ ਇੱਥੋਂ ਹੀ ਕਿਤੋਂ।
ਓਏ ਪੁੱਤ ਬੈਠਾ ਇਹ ਲੁੱਚੀ ਦਾ
ਬਸ ਬਸ, ਇੱਥੋਂ ਹੀ ਕਿਤੋਂ। ਹੂੰ।
ਹੁਣ ਨਹੀਂ ਪਤਾ ਤੁਸੀਂ ਘਰੇ ਬਾਹਰ ਨੂੰ।
ਉਹ ਯਾਰ ਬਾੜਨਾ ਹੀ ਨਹੀਂ ਚਾਹੀਦਾ ਮੋਟਾ।
ਪਾਣੀ ਪੀ ਲਾ ਘੁੱਟ ਮਾੜੂ, ਕੋਈ ਨਹੀਂ।
ਪੀਲਾ ਪਾਣੀ ਉਹ ਛਾਲਾ ਲੱਗਦਾ, ਇਹਦਾ ਫਾਲਾ ਮਾੜਾ।
ਨਹੀਂ, ਇੱਥੇ ਮੰਜਾ ਇੱਥੇ ਕਿਹਨੇ ਡਾਇਆ ਸੀ? ਕਿਹਦਾ?
ਇਹ ਆ ਖਕੂ ਨੇ।
ਇੱਥੇ ਮੈਂ
ਉਹਦਾ।
ਉਹ ਤਾਂ ਦੁਪਹਿਰੇ ਡਾਤਾ ਹੀ ਯਾਰ,
ਆਹੋ,
ਤੇ ਬਾਬਾ ਇੱਥੇ ਪੈ ਨਾ ਗਿਆ ਤੇ ਕੌਣ ਠਾਉਂਦਾ ਡੱਕੇ ਵੇ ਨੂੰ?
ਵੱਡੀ ਜਾਨ।
ਦੁਪਹਿਰੇ ਡਾਇਆ ਸੀ ਮੈਂ ਤਾਂ,
ਓਏ ਇਹ ਇਹ ਆ ਆ ਆ ਪੈਸੇ ਕਿੱਥੋਂ ਲੈਣੇ? ਇਹਦੇ ਹਲ ਪਕੜ ਹੋ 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 ਤੋ ਹਾਂ ਉਗਬਾਦੀ ਕਰਕੇ ਇੱਥੇ ਲੁੱਟੇ ਆ ਕਰ ਦਿੰਦੇ ਪਤਾ ਹੱਥ ਟੁੱਟਿਆ ਵਾ ਲਈ ਫਿਰ
ਆਹੋ, ਗੱਲ ਸਹੀ ਹੈ। ਟੁੱਟਿਆ ਪਿਸਤੌਲ ਲਈ ਫਿਰਦਾ।
ਹੈ।
ਨਹੀਂ ਸੀ ਤਾਂ ਨਾ ਮੈਂ ਉਹਦੇ ਤੇ।
ਆਹੋ, ਨਵਾਂ ਲੌੜਾ ਹਾਂ ਫੜਾਉਣਾ ਮੈਨੂੰ ਭਾਵੇਂ ਜਾਣਾ ਨਾ ਪਵੇ ਉੱਥੇ ਸਰਪੰਚ ਕੋਲੇ, ਮੈਂ ਫੜਾਉਣਾ
ਲਾਇਸੈਂਸੀ ਸੀਗਾ।
ਫੜਾਈ ਕੱਲ ਨੂੰ।
ਕਿਆ ਉਹ
ਨਾ ਨਾ ਕੱਲ੍ਹ ਨੂੰ ਆਪਾਂ ਥਾਣੇ 'ਚ ਹੀ ਫੋਨ ਲਾ।
ਮੇਰੀ ਮੇਰੀ ਗੱਲ ਸੁਣ, ਕੱਲ ਨੂੰ ਕੱਲ ਨੂੰ ਆਪਾਂ ਐਂ ਕਰਾਂਗੇ,
ਮਿੱਠੂ ਨੂੰ ਘਰੇ ਨਾ ਪਾਲੇ ਨਾ। ਹਾਂ,
ਇਹ ਮੁੰਡਾ ਪੜ੍ਹਦਾ ਹੈ
ਚੁੱਪ ਕਰਕੇ ਨਿਗਾਹ ਰੱਖੀ, ਮੈਨੂੰ ਦੱਸੀ, ਤੇ ਜਦੋਂ ਇੱਥੇ ਫਿਰਦਾ ਹੋਇਆ ਨਾ ਆਸੇ ਪਾਸੇ, ਆਪਾਂ ਥਾਣੇ ਫੋਨ ਲਾਵਾਂਗੇ ਤੇ ਇਹਨੂੰ ਇਹਨੂੰ ਫੜਾਵਾਂਗੇ।
ਦਿਆ ਹੁੰਦਾ ਇਹਦਾ ਬਾਲਾ ਮਾੜਾ ਕਿਉਂ?
ਨਾ।
ਮਿੱਠੂ ਕੋਲੇ ਰੋਟੀਆਂ ਨਹੀਂ, ਭੈਰੋ ਕਾਲੇ ਕੋਲੇ ਰੋਟੀਆਂ ਨਹੀਂ।
ਆਹ ਗੱਲ ਤਾਂ ਇਹਦੀ ਪੱਕੀ ਆ, ਚੋਰੀ ਹੋਊ ਉਹ।
ਨਹੀਂ ਸੀ ਕੌਣ ਮੋਟੇ ਰਸਤੇ?
ਦੂਜਾ ਸੀਗਾ, ਕੀ ਨਾਂ ਸੀ ਉਹਦਾ? ਬਖਤੌਰ ਸਿੰਘ ਸੀ, ਬਖਤੌਰ ਸਿੰਘ।
ਸਾਲਾ ਪਤਾਲ ਪਖਾਂਦਾ ਆਦਾ ਤੁਹਾਡੀ ਮੈਂ ਚੋਦਾ ਭੈਣ ਨੂੰ।
ਬਖਤੌਰਾ।
ਤੈਨੂੰ ਪਿਸਤੌਲ ਦਿਖਾ ਕੇ ਗਿਆ?
ਹਾਂ, ਮੈਂ ਖੱਚ ਕੇ ਦੋ ਮਾਰੇ ਪੜੇ।
ਇਹ ਇਹ ਤਾਂ ਹੀ ਡਰ ਗਿਆ, ਇਹਨੇ ਆਖਿਆ ਮੇਰੇ ਨਾਲ ਗੋਲੀ ਮਾਰੇ ਰਾਤ ਨੂੰ।
ਹਾਂ, ਕਿਉਂ ਇਹ ਪਿਓ ਲੱਗਦਾ?
ਕਿਹਦਾ ਕੀ ਪਤਾ ਹੁੰਦਾ ਡੱਕੇ ਵੇ ਦਾ। ਹਾਂ, ਡੱਕੇ ਵੇ।
ਆ ਕੀ ਪਤਾ ਹੁੰਦਾ ਬੰਦੇ ਦਾ, ਇਹ ਲਟਾਉਣਗੇ ਘਰ।
ਹਾਂ, ਇਹ ਆਈ ਆਈ ਫੁੱਟ ਬਣਾਉਂਦੇ ਆ।
ਆਈ ਜੋਗੀ ਨੂੰ ਅੱਗੇ ਇਹਨਾਂ ਨੇ ਭਾਂਡੇ ਚਕਾਏ ਆ।
ਸਾਰੇ ਭੋਲੀ ਜਾਂਦੇ ਵੱਡੇ ਹਮਦਰਦੀ।
ਇੱਕ ਹੋਰ ਖਣੀ ਕਿੱਥੋਂ ਦਾ ਕਹਿੰਦਾ ਮੈਂ ਉੱਥੇ ਰਹਿੰਦਾ ਰਿਹਾ।
ਉਹ ਚੱਲ ਚੱਲ, ਤੁਹਾਡੀ ਭੈਣ ਨੂੰ ਐ ਚੋਦਿਆ ਲੋਕ,
ਖਣੀ ਸਤਾਮਣ ਖਣੀ।
ਐ ਚੋਦਾ ਭੈਣ ਨੂੰ।
ਤੇ ਤੂੰ ਉਦੋਂ ਹਾਂ ਹਾਂ ਕਦੋਂ ਬੁਲਾਉਂਦਾ ਸੀ ਤੂੰ ਵੀ?
ਸਾਲਾ ਫੁੱਦੀ ਦਾ, ਹਾਂ, ਭੋਲੀ ਦਾ ਸਾਲਾ ਵੱਡਾ ਤਿੱਖਾ ਪੋਚੇ ਬਹਿ ਗਿਆ। ਮਿੱਠੂ ਮਿੱਠੂ ਇਹਨੂੰ ਮੈਂ ਰੋਟੀ ਦਿੰਦਾ।
ਇਹ ਤਾਂ ਸੂਏ ਤੇ ਬੈਠਾ ਸੀ।
ਨਾ ਨਾ, ਜਦੋਂ ਮਾੜੂ ਆਇਆ ਉਹ ਦੁਪਹਿਰੇ, ਉਦੋਂ ਤਾਂ ਤੂੰ ਕਹਿੰਦਾ ਸੀ ਹਾਂ ਹਾਂ।
ਇਹ ਉਹ ਖੇਤਾ। ਉਹ ਜਾਓ ਪੱਠੀ ਮੈਂ ਇਸਕਾ ਚੱਕ ਕਰ ਦੇ ਤੇ ਤੇ ਕਰਦੇ।
ਉਹ ਤੂੰ ਇਹਨਾਂ ਨੂੰ ਦੱਸੀ ਨਾ, ਮੈਨੂੰ ਦੱਸਣਾ ਸੀ।
ਹਾਂ, ਉਹ ਮੈਨੂੰ ਪੀੜਾ ਦੇ ਜਾ ਪੋੜਾ ਯਾਰ।
ਲੈ ਕਰ ਲੋ ਗੱਲ।
ਕਿਉਂ, ਕੌਣ ਲੈ ਗਿਆ ਤੇਰਾ ਬੀੜਾ?
ਉਹ ਹੈ ਨਹੀਂ ਯਾਰ,
ਇਹਨੇ ਉਦੋਂ
ਮੈਨੂੰ ਦਿਓ ਬੀੜਾ।
ਮੁੱਕ ਗਿਆ।
ਲਿਆ।
ਮੈਂ ਤਾਂ ਨਾ ਉਹ ਪਏ ਦੀ ਚੱਕੀ ਫਿਰਦਾ ਸੀ ਪੋਟਲੀ।
ਠੀਕ ਹੈ।
ਉਹ ਉਹਦੇ ਤੇ ਉਹਦੇ ਹੱਥ 'ਚ ਵੀ ਸੀ ਕਾਲੀ ਜਿਹੀ ਪੋਟਲੀ।
ਉਹਨੂੰ ਦੇਤਾ ਤੂੰ? ਉਹਨੂੰ ਦੇਤਾ?
ਬਹੁਤਾ ਮੇਰੇ ਕੋਲ ਆ ਆ ਹੈ ਨਹੀਂ।
ਤੇ ਉਹ ਕਿੱਥੋਂ ਲਾਈ ਜਾਂਦਾ ਸੀ?
ਕੌਣ?
ਉਹ
ਪਤਾ ਨਹੀਂ ਮੈਨੂੰ ਯਾਰ, ਤੂੰ ਤਾਂ ਪਕਾਈ ਕਰ।
ਉਹ ਇੱਥੇ ਬੈਠਾ ਰਿਹਾ,
ਹਾਂ
ਤੇ ਹੋਰ।
ਬੈਠਾ ਰਿਹਾ।
ਹਾਂ ਹਾਂ, ਰੋਟੀ ਖਾਈ ਆਦਾ ਤੁਹਾਡੀ ਕਰਦਾ ਭੈਣ ਨੂੰ।
ਕਿਉਂ ਰੋਟੀ ਕਾਹਤੋਂ ਖਵਾਈ ਤੂੰ?
ਇੰਨਾ ਖਵਾਈ ਸਿੱਧਾ ਤਾਂ ਦਾਂ ਲੱਗਾ, ਮੈਂ ਥੋੜ੍ਹਾ ਫੇੜਾ ਵੱਜ ਗਿਆ ਮੂੰਹ ਤੇ।
ਅੱਛਾ,
ਤੇ ਹਾਂ, ਇੱਥੇ ਨਿਕਲ ਕੇ ਆਦਾ ਆਦਾ ਤੁਹਾਡੀ ਕਰਦਾ ਭੈਣ ਨੂੰ।
ਹਾਂ,
ਹਾਂ ਹਾਂ, ਆ ਗਿਆ ਸੀ ਡਾਂਗ ਲੈ ਕੇ ਬਿੰਨੀ,
ਡਈ ਜਾਂਦੇ ਤੁਸੀਂ, ਡਾਈ ਜਾਂਦੇ ਉਹਨੂੰ ਇੱਥੇ ਹੀ।
ਭੱਜ ਗਿਆ ਤੈਨੂੰ।
ਭੱਜ ਗਿਆ ਮੇਰਾ ਸਾਲਾ। ਨਾਲੇ ਅਸੀਂ ਰੋਟੀ ਹਾਂ ਮਿੱਠੂ ਦੀ ਗੱਲ ਪੱਕੀ, ਇਹਨੂੰ ਭੈਣੀ ਲਿਆਉਣਾ। ਉਹ ਮਿੱਠੂ ਰਾਤ ਨੂੰ ਜਾ ਕੇ ਪੁੱਛਦੇ ਨਾਲੇ ਪੈਰੋਂ ਕਰ ਇਹਨੂੰ ਬਿੱਲੀ ਨੂੰ ਮੁੱਕ ਕਿਹੜਾ ਬਿੱਲ ਬੰਨ ਦਿੰਦਾ ਇਹਨੂੰ। ਕੁੱਤਾ ਜਾਂ ਮਗਜ਼ ਮਰ ਕਿਉਂ ਤੁਹਾਡੇ ਵਰਗੇ ਆ ਆ ਮੁੰਨ ਕੇ ਲੈ ਜਾਂਦਾ ਤੁਹਾਨੂੰ ਇਹ। ਹਾਂ, ਤੇ ਜਾਣ ਕੇ ਨਾ ਆਪਾਂ ਤਾਂ ਉਹਨੇ ਖਿੱਚ ਤੇ ਡਰਾ ਕੇ ਨਾ ਤੇ ਆ ਆ ਪੈਸੇ ਕਾ ਉਹਦਾ ਪਤਾ।
ਹੂੰ। ਉਗਰਵਾਦੀ ਹੈ ਬੰਦੇ।
ਹਾਂ, ਤੇ ਇਹ ਇਹਦੇ ਹਲ ਪਾਈ ਤੇ ਆ ਦਾਰੂ ਦਾਰੂ ਪੀ ਹੈ, ਇੱਕ ਦਾ ਪੀ ਗਿਆ।
ਮਤਲਬ
ਹੂੰ।
ਹਾਂ, ਲਿਆ ਕੇ ਉਧਰ ਤੇ ਹੁਣ ਹੁਣ ਫੇਰ ਨਹੀਂ ਫਿਰਦਾ।
ਮੇਰੀ ਗੱਲ ਸੁਣ, ਕੱਲ ਨੂੰ ਕੱਲ ਨੂੰ ਆਪਾਂ ਐਂ ਕਰਾਂਗੇ, ਇਹਨੂੰ ਫੜਾਵਾਂਗੇ।
ਤਾਂਹੀਓ ਗੱਗੂ ਤੋਂ ਪੈਸੇ ਮੰਗਦਾ।
ਕੱਲ ਨੂੰ ਤਾਈਓ ਬੋਤਿਆਂ ਦੇ ਪੈਸੇ ਮੰਗਦਾ ਸੀ ਗੱਗੂ ਤੋਂ।
ਬੋਤੇ
ਓਏ ਇਹ ਕੀ ਜਾਂਦਾ ਫੁੱਦੀ ਜਾਂਦਾ, ਝੂਠ ਮਾਰਦਾ, ਮੈਂ ਤਾਂ ਬੱਗੀ ਦਾੜੀ ਹੋ ਗਈ ਹੈਗੀ ਉੱਥੇ, ਉਹਦਾ ਉੱਥੇ ਆ।
ਕਿਹੜੇ ਬੋਤਿਆਂ ਦੇ ਪੈਸੇ ਮੰਗਦਾ ਸੀ ਮਾੜੂ? ਕੀ ਕਹਿੰਦਾ ਕੀ ਸੀ?
ਹੈਂ,
ਕੀ ਕਹਿੰਦਾ ਸੀ ਬੋਤਿਆਂ ਦੇ ਪੈਸੇ ਕਾਹਦੇ ਮੰਗਦਾ?
ਓਏ ਇੰਨੇ ਆਦਾ ਸੀ ਯਾਰ, ਇਹ ਭੈਣ ਦੀ ਫੁੱਦੀ ਖੋਲੂ। ਉਹਦਾ ਤਾਂ ਉਹਦਾ ਮੁੰਡੇ ਆ, ਇੱਕ ਦੀ ਤਾਂ ਮੇਰੇ ਕੀ ਦਾੜੀ ਸੀ।
ਹੂੰ
ਹਾਂ, ਦੋ ਦੂਜਿਆਂ ਦਾ ਤਿੰਨਾਂ ਦੇ ਹਾਂ ਸਿਰ ਆਪਣੇ ਮੂੰਹ ਮੁੰਨੇ,
ਹੂੰ
ਦੋ ਜ਼ਿਮੀਂਦਾਰਾਂ ਦੇ ਮੁੰਡੇ ਜਿਨ੍ਹਾਂ ਖੋਲੇ।
ਉਹ ਓਏ ਉਦੋਂ ਇਹ ਉਦੋਂ ਇਹ ਉਦੋਂ ਉਦੋਂ ਇਹਦੀ ਦਾੜੀ ਮੁੰਨੀ ਹੋਊ।
ਉਹ ਚੱਲ, ਉਹ ਚਲੋ ਨਾ ਫੁੱਦੀ ਦਾ ਝੂਠ ਮਾਰਦਾ।
ਪੈਸੇ ਲੈ ਪੈਸੇ ਲੈਣ ਆਇਆ ਸੀ ਚੋਰੀ ਜਾਣ ਕੇ, ਲੁੱਟਣ ਆਇਆ ਸੀ ਤੈਨੂੰ।
ਹਾਂ, ਇਹ ਆਂ ਭਾਈ ਕਿ ਲੁੱਟ ਗਿਆ, ਇਹਨਾਂ ਦੀ ਮਾਂ ਦੀ ਲਾਨਾ ਹੀ ਵਰਦਾ,
ਖੋਹਦਾ ਖੋਹਦਾ ਸੀ ਪੈਸੇ?
ਗੱਗੂ ਤੋਂ ਖੋਹਦਾ ਸੀ ਯਾਰ ਦੋ ਸੌ ਰੁਪਈਆ।
ਕਿਉਂ ਦੋ ਸੌ ਕੀ ਕਰਨਾ ਸੀ?
ਕਹਿੰਦਾ ਕਹਿੰਦਾ ਮੇਰੇ ਮ- ਜਦੋਂ ਅਸੀਂ ਤੈਨੂੰ ਆਖਿਆ ਵੀ ਦੇਵਾਂਗੇ ਹਿੱਸਾ ਤੈਨੂੰ ਬੋਤਿਆਂ ਦਾ ਦੇ ਸਾਨੂੰ, ਕਹਿੰਦਾ
ਉਹਦੀ ਭੈਣ ਦਾ ਫੁੱਦਾ ਸਾਲਾ ਪੋਤਿਆਂ ਦਾ।
ਵੀ ਜੇ ਚੋਰੀ ਕੀ
ਆ ਬੈਠਿਆ ਖਟਕਾਲੀ ਦੇ ਉਹਨਾਂ ਦਾ ਸਿਖਾਇਆ ਮਗਰ।
ਜਦੋਂ ਚੋਰੀ ਕੀਤੀ ਤੂੰ ਵੇਂਹਦਾ ਸੀ।
ਭੇਜਿਆ ਤਾਂ ਉਹਨਾਂ ਨੇ ਹੀ ਆਏ, ਉਹਨਾਂ ਨੇ ਭੇਜਿਆ ਉਹ ਜਾਣ ਕੇ,
ਆਹੋ, ਆ ਬੈਠਿਆ ਮਗਰ ਆਪਣਿਆਂ ਦੇ ਕੋਲ,
ਕਹਿੰਦਾ ਕਹਿੰਦਾ ਤੂੰ ਦਰਵਾਜ਼ੇ 'ਚ ਖੜਾ ਸੀ, ਅਸੀਂ ਬੋਤੇ ਚੋਰੀ ਕਰੀ ਜਾਂਦੇ ਸੀ।
ਤਾਂ ਹੀ ਇੱਥੋਂ ਆ ਜਾਂਦਾ ਨੇੜਿਓਂ।
ਤੈਨੂੰ ਨੀ ਪਤਾ।
ਇਹ ਫਿਰ ਮੱਲਾ ਬੋਤਾ ਮਾੜੂ ਜਿਹੜਾ ਤੂੰ ਕਹਿੰਦਾ ਹੁੰਦਾ ਸੀ ਉਹ ਵੀ ਇਹਨੇ ਚੋਰੀ ਕੀਤਾ ਹੋਊ।
ਉਹ ਕੰਜਰ, ਹਾਂ, ਆਪਣੇ ਵਾਲਾ ਤੇ ਉਹ ਉਹ ਖਟਕਾਲੀ ਦੇ ਬੈਠੇ ਮਗਰ, ਉਹ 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 ਆਦੀ ਕੁਆਰੀ ਦੇ ਜਾ ਰਿਹਾ
ਹਾਂ, ਇਹਨੇ ਹੀ ਕੀਤਾ ਹੋਊ। ਨਹੀਂ ਨਹੀਂ, ਜਿਹੜਾ ਬੋਤਾ ਤੂੰ ਕਹਿੰਦਾ ਆਪਣਾ, ਉਹ ਨਹੀਂ ਨਹੀਂ, ਜਿਹੜਾ ਬੋਤਾ ਆਪਣਾ ਚੋਰੀ ਹੋਇਆ ਸੀ ਤੂੰ ਕਹਿੰਦਾ ਸੀ ਉਹ ਵੀ ਇਹਨਾਂ ਨੇ ਚੋਰੀ।
ਤੇ ਉਹ ਉਹ ਦੂਜੇ ਹਰੀ ਦੇ ਬੈਠੇ ਐਸੇ ਨਾ ਖੋਲਿਆ
ਬਸ ਬਸ
ਇਹ ਨਾਲ ਇਹ ਨਾਲੇ ਆਖੀ ਮੈਂ ਜਾਣਦਾ ਕਰੀ ਜਾਂਦਾ ਸੀ।
ਆਈ ਦਾ ਪਨ ਲੁੱਟਦੇ ਆਏ।
ਮੁੰਨ ਕੇ ਲੈ ਜਾਂਦੇ ਆਈ।
ਉਹ ਮਗਰ ਬੱਚਾ ਖਟਕਾਲੀ ਜਿਹੜੇ ਉਹਨਾਂ ਨੇ ਦੱਸਿਆ
ਗੱਲ ਸਹੀ ਹੈ ਤੇਰੀ, ਚੱਲ ਕੋਈ ਨਹੀਂ ਹੁਣ।
ਇਹ ਆਖੀ ਕੁੜੀ ਦਾ ਚਾਰ ਆ, ਮੈਨੂੰ ਪੀੜਾ ਤੇ ਚਾਰ ਦੋ ਦਾਣੇ ਹੈ ਨਹੀਂ, ਹੈ ਨਹੀਂ।
ਵੀਰਾ ਤੈਨੂੰ ਲਿਆ ਦਿੰਦੇ ਆ,
ਵਾ
ਦੇ ਦਿੰਦੇ ਵੀਰਾ ਤੈਨੂੰ।
ਆਂਦਾ ਜਾਈ ਮਾਂ ਦੀ ਲਾਲੇ ਦਾ ਪੀੜਾ
ਹੱਟੀ ਤੋਂ ਲਿਆ ਕੇ ਦੇਵਾਂ?
ਹੱਟੀ ਦੇ ਐਨੇ ਇੱਥੇ ਫੇਰ ਆਲੂ ਹੈ। ਲੈ ਲੈ ਆਈ ਤਾਂ ਲੈ ਕੇ ਦੋ ਦਾਣੇ ਕੱਟ ਕੇ ਲਿਆਵਾਂਗੇ।
ਚੱਲ ਤੜਕੇ ਲਿਆਵਾਂਗੇ, ਆਓ ਬਾਹਰ ਖੋਲੇ ਤਾਂ ਫੇਰ ਆਜੂ।
ਆਹੋ, ਉਹ ਤੋਂ ਲੈ ਲਾ ਭਿੰਡੀ ਦੀ ਤੇ ਲੈ ਦੇ।
ਮੇਰੀ ਗੱਲ ਇੱਕ ਸੁਣ ਲਾ, ਤੜਕੇ ਤੂੰ ਕੁਛ ਨਹੀਂ ਕਰਨਾ, ਮੈਨੂੰ ਚੁੱਪ ਮੈਨੂੰ ਚੁੱਪ ਕਰਕੇ ਦੱਸ ਦੀ ਮੈਨੂੰ,
ਹਾਂ ਹਾਂ,
ਤੇ ਮੈਂ ਫੜਾਊਂ ਉਹਨੂੰ ਥਾਣੇ।
ਸਮਝਿਆ।
ਆ ਮੁੰਡਾ ਕਹਿੰਦਾ ਇੱਕ ਦਿਨ ਪੁਲਿਸ ਵਾਲਾ ਆਇਆ ਸੀ ਇੱਥੇ ਮਿਲਣ, ਆਇਆ ਸੀ ਤੇਰੇ ਕੋਲੇ?
ਹਾਂ, ਕਿਹੜਾ
ਪੁਲਿਸ ਵਾਲਾ ਇੱਥੇ ਮਿਲਣ ਆਇਆ ਸੀ ਤੇਰੇ ਕੋਲੇ?
ਨਾ ਬਈ,
ਇਹ ਕਹਿੰਦਾ ਆਇਆ ਸੀ ਇੱਕ ਦਿਨ ਮੁਲਾਜ਼ਮ ਪੁਲਿਸ ਵਾਲਾ।
ਕਿਹੜਾ? ਓਹੋ,
ਹਾਂ, ਇਹ ਕਹਿੰਦਾ ਇੱਥੇ ਬੈਠਾ ਰਿਹਾ।
ਪੁੱਛਦਾ ਨਹੀਂ ਯਾਰ,
ਮੋਟੇ ਨੂੰ ਪਤਾ, ਮੋਟੇ ਮੁਲਾਜ਼ਮ ਆਇਆ ਸੀ ਇੱਕ ਦਿਨ।
ਉਦੋਂ ਪਰਸੋਂ ਆਇਆ ਸੀ ਜਦੋਂ ਤੇਰੇ ਨਾਲ ਗੱਲਾਂ ਤਾਂ ਕਰਕੇ ਗਿਆ, ਮਾੜੂ ਭੁੱਲ ਗਿਆ ਤੂੰ ਤੇ।
ਉਹ ਕਿੱਥੇ ਉੱਠ ਗਿਆ?
ਉਹ ਮੇਰੀ ਗੱਲ ਦਾ ਨੰਬਰ ਹੈਗਾ ਉਹਦਾ?
ਮੇਰੇ ਕੋਲ ਹੈਗਾ ਉਹ, ਮੇਰੇ ਆਈ ਤੇ ਆਉਂਦਾ ਹੈਗਾ ਨੰਬਰ।
ਨੰਬਰ ਤਾਂ ਉਹਦਾ ਫੋਨ ਲਾ ਕੇ ਮੈਨੂੰ ਗੱਲ ਕਰਾਈ।
ਹੁਣੀ ਗੱਲ ਕਰਾਉਣਾ ਮੈਂ ਤੇਰੀ।
ਨਹੀਂ ਨਹੀਂ ਤੜਕੇ ਕਰਾਂਗੇ ਗੱਲ।
ਨਹੀਂ ਨਹੀਂ, ਗੱਲ ਸੁਣ, ਇਹ ਪਤਾ ਕੀ ਗੱਲ ਆ, ਇੱਕ ਬੁੜੀ ਦਾ ਤੇ ਇੱਕ ਬਜ਼ੁਰਗ ਬੰਦੇ ਦੀ ਗਵਾਹੀ ਛੇਤੀ ਟਲਦੀ ਹੁੰਦੀ ਹੈ। ਗਵਾਹੀ ਪਵਾ ਦਿਆਂਗੇ ਆਪਾਂ ਵੀ ਪਿਸਤੌਲ ਸੀਗਾ ਇਹਦੇ ਕੋਲ ਤੇ ਆਪਾਂ ਬਸ ਠੀਕ ਆ।
ਉਹ ਮੈਂ ਕਹਿ ਦੂੰ।
ਹੈ ਹੈਗਾ ਸੀ, ਵੇਖਿਆ ਤੂੰ ਆਪ?
ਹਾਂ
ਮੈਂ ਵੀ ਦੇਖਿਆ, ਇਹਨੂੰ ਦਿਖਾਈ ਗਿਆ, ਕਹਿੰਦਾ ਮੇਰੇ ਕੋਲ ਪਿਸਤੌਲ, ਦੋ ਗੋਲੀ ਕਹਿੰਦਾ ਮੈਂ ਮਾਰੂ,
ਨਾ ਬਿਜਲੀ
ਕੈ
ਕਹਿੰਦਾ ਮੈਂ ਮਾਰੂ ਮੈਂ ਗੋਲੀ ਤੇਰੇ।
ਕੈ ਗੋਲੀਆਂ ਦਾ ਕਹਿੰਦਾ?
ਦੋ ਗੋਲੀ, ਦੋ ਗੋਲੀ ਦਾ ਕਹਿੰਦਾ ਛੇ ਦਾ ਇੱਕ ਦਾ ਆ ਆ ਤੇ
ਕਾਨੂੰ ਇੱਕ ਦਈ ਹੈ।
ਫੇਰ ਮੱਲਾ ਕੱਟਾ ਹੋਊ ਮਾੜੂ।
ਕੱਟਾ ਨਕਲੀ ਦਾ ਸੀ, ਚੋਰੀ ਦਾ ਸੀ ਉਹ, ਮੈਨੂੰ ਪਤਾ ਲੱਗ
ਹਾਂ
ਲੈ ਕਰ ਕਰ ਲਫਾਫਾ ਜਿਹਾ।
ਹੈ ਹਾਂ ਓਏ
ਲਵਾ
ਹੂੰ।
ਬਖਤਿਆਰੇ ਦੇ ਭਾਂਜੇ ਦਾ ਦਸ ਹਜ਼ਾਰ ਖੋਲਿਆ ਨੇ।
ਇਹਨੇ ਖੋਇਆ ਹੋਏ ਇਹਨੇ ਮੱਲਾ,
ਇਹ ਮਗ ਹਾਂ
ਹਾਂ ਆ ਮੈਨੂੰ ਫਿਰ ਉਹਨੇ ਹਾਂ ਆ ਉਹਨੇ ਦਾਤਾ
ਇਹਨੇ ਗੱਲ ਸਹੀ ਹੈ ਤੇਰੀ।
ਕੋਈ ਨਾ
ਆਦਾ ਮਾਮਾ ਮੇਰਾ ਨਾਂ ਤਾਂ ਲੈਣਾ ਮੈਨੂੰ ਮਗਰ ਪੈ ਗਿਆ ਹੈ।
ਬੰਦਾ ਇਹੀ ਸੀ ਫਿਰ।
ਮੁਨਸ਼ੀ ਨੂੰ
ਦੱਸ ਦੱਸ ਨਾਲ
ਮੈਂ ਤਾਂ ਨਾ ਯਾਰ ਹੱਟੀ ਤੋਂ ਲਿਆ ਦਿੰਦੇ ਇਹਨੂੰ ਪੂਰੀ।
ਮੈਂ ਜਾਨਾ।
ਉਹ ਯਾਰ ਰਹਿਣ ਦੇ ਬਾਹਰ ਖੋਲਣ ਨੂੰ ਯਾਰ,
ਉਹ ਤੂੰ ਭੋਰਾ ਦੇ ਦੇ ਤੇ ਹੈਗਾ।
ਹੋਰ ਬੁੰਡ ਕਟਾਉਂਗੇ ਤੁਸੀਂ ਸਾਰੇ ਯਾਰ।
ਹਾਂ
ਆਹੋ
ਹਾਂ, ਫੇਰ
ਹੱਟੀ ਤੇ ਦੋ ਤਲਗਾ ਪਿੱਛੇ ਹੱਟੀ ਤੇ ਜਾਓ
ਫੇਰ ਨਾ ਵੜ ਜੇ ਫਿਰ ਇੱਥੇ ਭੈਣ ਦੀ
ਬਹੁਤਾ ਤਾਰ ਕੇ ਮੰਗਾ ਲਾਂਗਾ।
ਮਸਾਂ ਤਾਂ
ਤੜਕੇ ਲਿਆਵਾਂਗੇ।
ਹਟ ਜਾ ਕਰੀ ਤਾਂ ਪਾ
ਬਾਹਰ ਨੂੰ ਜਿੰਦਾ ਲਾ ਕੇ ਰੱਖ ਮੋਟੇ।
ਲਾਤਾ ਮੈਂ ਲਾਤਾ, ਠੋਕਤਾ ਜਾਂਦਾ।
ਸਮਝਾ ਆਪਣਾ ਦਰਸ਼ਨ। ਹਾਂ ਮੈਨੂੰ ਪਤਾ, ਮੇਰੇ ਕੋਲ ਪਤਾ ਕਿੱਡੇ ਚਲਾਕ ਇਹ ਉਹ ਰੋਟੀ
ਬਾੜਿਆ ਨਹੀਂ ਉਹਨਾਂ ਨੇ, ਇਸ ਸੂਏ ਤੇ ਬੈਠਾ।
ਓ
ਆਪਣੇ ਫੇਰ।
ਦਿੰਦਾ।
ਬਾਬਾ ਕਿੰਨੇ ਪੈਸੇ ਲੈਂਗੇ? ਸੌ ਰੁਪਿਆ ਲਊਗਾ ਰਿਪੋਰਟ ਤਾਂ ਲਿਖਾਈ ਦਾ ਕਿ ਕਿੰਨੇ ਪਰਚਾ ਕਰਾਏ ਦਾ?
ਓਏ ਹਾਂ ਓਏ ਛੂਏ ਤੇ ਬੰਦਾ ਹੈ।
ਪਰਚਾ ਕਰਾਏ ਦੇ ਕਿੰਨੇ ਪੈਸੇ ਲਊ ਥਾਣੇਦਾਰ?
ਸੌ ਰੁਪਇਆ ਲਊਗਾ।
ਪੈਸੇ ਕਿਹੜੇ ਸੌ ਪੰਜਾਹ ਰੁਪਈਏ ਦੇ ਦੇ ਪਰਚੇ ਦੇ।
ਸੌ ਰੁਪਇਆ। ਬਸ ਠੀਕ ਹੈ, ਕੱਲ੍ਹ ਨੂੰ ਸੱਦਾਂਗੇ ਇੱਥੇ, ਨਾਲੇ ਸੱਦ ਕੇ ਪਰਚਾ ਕਰਕੇ ਜਾਣਗੇ ਆਪੇ। ਕਿਉਂ ਬਜ਼ੁਰਗ ਬੰਦਾ ਤੂੰ ਕਿ ਵੀ ਆ ਨਹੀਂ ਸਕਦਾ ਥਾਣੇ 'ਚ, ਇੱਥੇ ਆਓ।
ਹਾਂ ਸਮਝਿਆ ਆਇਆ ਹਾਂ ਆਦਾ ਤੁਹਾਡੀ ਚੋਦੂਗਾ ਭੈਣ ਨੂੰ।
ਪਰ ਆਪਾਂ ਗਵਾਹੀ ਕਿਹਨੂੰ ਦੇਵਾਂਗੇ? ਗਵਾਹੀ
ਇਹ ਹੈਗਾ, ਇਹ ਕਹਿੰਦਾ, ਇਹ ਕਹਿੰਦਾ ਮੈਂ ਦੇਖ,
ਹਾਂ
ਗਵਾਹੀ ਕਿਹਤੋਂ ਦਵਾਵਾਂਗੇ?
ਉਹ ਮੇਰੀ ਲੱਤ ਦਾ ਟੁੱਟੀ ਨੇ ਮੈਂ ਬਾਹਰ ਨਹੀਂ ਸੀ ਲੰਘਣ ਦਿੰਦਾ।
ਨਾ ਨਾ, ਉਹ ਨਹੀਂ, ਗਵਾਹੀ ਕਿਹਤੋਂ ਦਵਾਵਾਂਗੇ ਆਪਾਂ ਵੀ ਉਹਦੇ ਕੋਲ ਪਿਸਤੌਲ ਸੀ।
ਇਹ ਹੈਗਾ ਯਾਰ, ਇਹਨੇ ਦੇਖਿਆ।
ਮੈਂ ਕਹਿ ਦੂੰ ਜੇ ਮੈਂ ਕਹਿ ਦੂੰ
ਬਸ ਠੀਕ ਆ, ਬਜ਼ੁਰਗ ਦੀ ਬੰਨਣਗੇ।
ਉਹ ਕਮਲਿਆ ਇੰਨਾ ਪੈਂਦਾ ਫੌਜੀ ਦਾ ਗਾਲੂ ਕੇ ਜਮਾ ਲੋਕ ਨਾ ਨਾ ਪਾਲੇ।
ਹਾਂ, ਮੂਹਰੋਂ ਪੈਂਦਾ ਜੀ ਤੇ ਰੋਟੀ ਖਾ ਲੈਂਦਾ ਉਹਨੂੰ।
ਨਾ ਗੱਲ ਤਾਂ ਸਹੀ ਆ। ਇਹਨੂੰ ਅਕਲ ਨਹੀਂ ਬੋਲਣ ਦੀ, ਬੋਲਣ ਦੀ ਅਕਲ ਹੈ ਨਹੀਂ ਮਾੜੂ ਇਹਨੂੰ ਜਮਾਂ ਹੀ, ਮੈਂ ਦੇਖ ਲਿਆ।
ਤੈਨੂੰ ਨਹੀਂ ਪਤਾ ਉਹ ਗਬਾਦੀ ਆ ਹੈ ਜਾਂ ਰੇੜਕਾ ਤੱਚੀ ਜਾਂਦਾ
ਨਾ ਇਹਦੇ ਨਾ ਤੇਰੇ ਇੰਨੇ ਨੂੰ ਕਰਤਾ ਸੀ ਮਾੜੂ ਪਿਸਤੌਲ।
ਹਲਾ। ਹਾਂ ਕੱਚਾ ਰਾਮਾ
ਕਰਤਾ ਸੀ।
ਮੋਟੇ ਫੋਨ ਲਿਆ ਚਾ ਕੇ ਲਾ ਗਏ ਆਪਾਂ ਥਾਣੇ,
ਆ ਲੀੜਾ ਚੱਕਦੀ ਯਾਰ।
ਹਾਂ ਹੁਣੇ ਆਹੋ ਹੁਣੇ ਲਾ।
ਥਾਣੇ ਲਾ ਗਏ ਫੋਨ ਮੋਟੇ।
ਹਾਂ
ਲਿਆ ਲਿਆ ਫੋਨ ਲਾ ਕੇ ਹੁਣ ਹੀ ਲਾ ਦੇਗੇ ਫੋਨ।
ਹਾਂ ਇਹਦੇ ਨਾਲ ਗੱਲ ਕਰਾ।
ਉਹ ਗੋਪੀ ਨੂੰ ਕਹਿੰਦੇ ਗੋਪੀ ਨੂੰ।
ਨਹੀਂ ਨਹੀਂ ਖਬਰ ਕਰ ਦਗੇ ਆਪਾਂ ਹੁਣ ਹੋ ਜੀ।
ਉਹ ਉਹ ਬੰਦਾ ਜਿਹੜਾ ਮੇਰੇ ਕੋਲ ਬੱਚਾ ਸੀ ਉਹ ਉਹ ਉਹਨੂੰ ਨਹੀਂ
ਹਾਂ ਉਹ ਲਿਆ ਮੋਟੇ ਨੰਬਰ।
ਆਹੋ, ਉਹਨੂੰ ਕਹ ਇੱਥੇ ਹੀ ਫਿਰਦਾ ਹਜੇ ਪਿੰਡ 'ਚ, ਇਹ ਜਾਊ ਜਾਂਦਾ ਨਹੀਂ।
ਮੈਂ ਤੇ ਜਾਨ ਤੇ ਢੀਲਾ ਨਾ
ਇਹ ਤਾਂ ਦੁਪਹਿਰੇ ਫੜਾਉਣ ਵਾਲਾ ਸੀ ਜੇ ਤੂੰ ਕਹਿੰਦੇ ਆਇਆ ਸੀ।
ਮੈਂ ਪਿਆ ਡਾਂਗ ਲੈ ਕੇ ਮਗਰ ਭੱਜ ਗਿਆ।
ਇੱਥੇ ਹੀ ਫੜਾ ਦੇਣਾ ਸੀ ਘਰੇ।
ਮਾਮਾ ਤੁਹਾਡੀ ਚੋਦਾ ਭੈਣ ਨੂੰ ਆਦਾ।
ਆਇਆ ਦਾ
ਹਾਂ ਇਹ ਪੈ ਗਿਆ ਫਿਰ
ਆਇਆ ਕਾਹ ਤੇ ਸੀ?
ਉਹ ਕੰਜਰ ਦਾ ਉੱਗਬਾਦੀ ਹੈ।
ਨਹੀਂ, ਕਾਹਦੇ ਮੋਟਰਸਾਈਕਲ ਤੇ ਆਇਆ ਸੀ ਕਿ ਗੱਡੀ ਤੇ ਕਿ ਤੁਰ?
ਹੂੰ, ਤੇਰਾ ਫਾਇਦਾ
ਅੱਛਾ।
ਪੋਤੇ ਬਹਿ ਜਾਂਦਾ।
ਅੱਛਾ।
ਮਿੱਠਾ ਹੋ ਕੇ ਤੇ ਰੋਟੀ ਖਾ ਕੇ ਨਾ, ਤੇ ਰਾਤ ਨੂੰ ਪਤੌਲ ਪਕਾ ਕੇ ਤੇ ਆਖੂਗਾ ਲਿਆ ਧਾਰੋ ਰੁਪਈਆ,
ਹੂੰ।
ਆਹ
ਤਾਂ ਨਹੀਂ ਇਹਨੂੰ ਘਰੇ ਪਾਉਣਾ।
ਲਟੇਰਾ ਲਟੇਰਾ।
ਹੈਂ,
ਲਟੇਰਾ ਹੀ ਆ ਬੰਦਾ।
ਵੀ ਧਰ ਤੇ ਆਉਣਾ ਸੀ ਮੈਂ ਇੱਥੇ ਸਾਰਾ।
ਕਿਆ ਆ ਗਿਆ? ਆ ਚੱਕੀ ਲਿਆਏ ਦਾ ਕੀ ਹੈ ਹੈਗਾ? ਹਾਂ, ਤਾਂ ਜਮਾ ਮਹਾਰਾਜ ਜੋ ਹਾਂ ਪਾਖੀਆਂ ਨੇ।
ਇਹਦਾ ਸਗਾ ਹੁਣ ਹੁਣੇ ਫੋਨ, ਜੇ ਤੈਨੂੰ ਪਰਖਾ ਨਾ, ਹੁਣੇ ਫੋਨ ਲਾ ਦਿੰਦੇ ਆ, ਹੁਣੇ ਹੀ ਲਾ ਦਿੰਦੇ ਆ ਫੋਨ, ਵੇਖੀ ਜਾਓ ਵੀ ਤੜਕੇ ਭਾਈ ਆ ਜਾਓ।
ਹਾਂ,
ਸਹੀ ਗੱਲ ਆ।
ਜੋ ਐਡਾ ਮਿੱਠੇ ਸਿਆਣਿਆਂ ਨੂੰ ਵੰਡ ਦੇਣਾ
ਤਾਈਓ ਉਹਨੇ ਭਜਾਇਆ ਇੱਧਰ ਨੂੰ।
ਬੜੋ ਕੱਲ ਵੰਡ ਦੇ ਦੂ, ਉਹ ਬਿੱਲੂ ਬੁੱਗੇ ਦਾ ਵੰਡ ਦੇ ਦੂ, ਆੜ ਕੁਮਾਰ ਵੰਡ ਦੇ ਦੂ, ਤੁਸੀਂ ਵੰਡ ਦਿਓ।
ਆਹ ਆਹ ਹੂੰ ਇਹਦਾ ਕੰਮ ਹੁਣੇ ਹੀ ਕਰਨਾ ਪਊ, ਇੱਥੇ ਰਾਤ ਨੂੰ ਤੰਗ ਕਰੂ ਅੱਡੇ 'ਚ ਤਾਂ।
ਤਾਂ ਕੀ ਹੈ ਕਿ ਦਾ ਮਾਰੇ ਲਾਉਣ ਤੇ ਤੁਸੀਂ ਸਾਰੇ ਪੈਸੇ ਤਾਂ ਦਿੰਦੇ।
ਸਹੀ ਗੱਲ ਆ।
ਫੁੱਦੀ ਦਾ ਤੁਹਾਨੂੰ ਨਹੀਂ ਦਾ ਦਾਰੂ ਪੀ ਜਾਂਦਾ।
ਮੈਨੂੰ ਪਹਿਲਾਂ ਹੁਣ ਸ਼ੱਕ ਪੈ ਗਈ ਸੀ, ਮੈਂ ਕਿਹਾ ਭੈਣ ਜਦੋਂ ਹਜੇ ਵੀ ਐਂ ਕਰੀ ਜਾਂਦਾ, ਇੱਥੇ ਪਿਆ ਲੈ ਦੱਸ।
ਹੁਣ ਕਿੱਧਰ ਨਾ ਗਿਆ?
ਹੁਣ ਤਾਂ ਇੱਧਰ ਲੰਘ ਗਿਆ, ਉਹਨਾਂ ਦੇ ਬੁੱਗੇ ਕੇ ਬਾਹਰ ਟੱਪ ਗਿਆ ਆਪੇ।
ਇਹ ਦਊਗਾ ਕਿਸੇ ਦੇ ਘਰ ਤੋਂ ਪੈਸੇ।
ਉਹਨਾਂ ਦੇ ਉਹਨਾਂ ਦੇ ਭਾਵੇਂ ਜਾ ਵੜੇ ਬਾਈ ਕੱਲੀਆਂ ਬੁੜੀਆਂ ਵੇਖ ਕੇ। ਤਾਂਹੀਓ ਉਹਨਾਂ ਨੇ ਆਖਿਆ ਬਾੜੇ 'ਚ ਪੈ ਜਾ ਬਾਬਾ, ਤੇ ਉਹਨੂੰ
ਉਹ ਨਹੀਂ ਆ ਪੌਣੇ ਮੇਰੇ ਪੱਠੀ ਦਾੜੀ ਆਈ ਆ।
ਕਹਿ ਤਾ ਉਹਨਾਂ ਨੇ ਬਾੜੇ 'ਚ ਪੈ ਜਾ।
ਨਾ।
ਇਹ ਆਂਦਾ ਮੈਨੂੰ ਡਰ ਲੱਗਦਾ ਇੱਥੇ, ਕਹੀ ਤਾਂ ਜਾਂਦੇ ਮੈਂ ਬਾੜੇ 'ਚ ਡਰਦਾ ਨਹੀਂ ਪਿਆ।
ਜਾਣ ਕੇ ਕਹਿੰਦਾ
ਆਹੋ, ਵੀ ਬੁੜੀਆਂ ਨੂੰ ਲੁੱਟੂ ਰਾਤ ਨੂੰ
ਤੇ ਬੱਜਾ ਹੋ ਬਰੋ ਖਾਲੀ ਨਾ।
ਵੀ। ਹਾਂ, ਵੀ ਉੱਥੇ ਪੈ ਗਿਆ ਤਾਂ ਮੈਂ ਲੁੱਟ ਲੂੰ। ਉਹਨਾਂ ਦਾ ਉਹਨਾਂ ਨੇ ਦੇਖ ਲਿਆ ਵੀ ਬੰਦਾ ਇਹੋ ਜਿਹਾ ਇਹ,
ਉਹ ਬੰਦ ਦਿਆ।
ਤਾਂਹੀਓ ਰੋਟੀ ਨਹੀਂ ਖਵਾਈ।
ਇਹਨੂੰ ਰੋਟੀ ਕੌਣ ਕਰਨਾ ਸਮਝੀ ਨਹੀਂ ਅੱਜ ਤੇ ਹੁਣ ਨੱਪ ਲੈਂਦਾ ਤੁਹਾਨੂੰ।
ਆਹ ਸੁੱਤੇ ਪਿਆਂ ਨੂੰ ਕੀ ਪਤਾ ਭੈਣ ਦੀ ਫੁੱਦੀ।
ਨਾ ਜਵਾਕ ਮੈਂ ਪਾ ਦਿੰਦੇ ਫੁੱਦੇ ਦਾ ਆੜ ਮਾਰਾ ਤੁਹਾਡੀ ਭੈਣ ਦੀ ਲਾਂ ਤੁਹਾਨੂੰ ਜਮਾ ਦਾਨੀ ਦੀ ਅਕਲ ਨਹੀਂ ਜਮਾ ਜਮਾ।
ਤਾਂਹੀਓ ਛਾਂ ਹੋ ਗਏ ਲੋਕੀ, ਸਾਰਿਆਂ ਨੂੰ ਪਤਾ ਲੱਗ ਗਿਆ ਇੱਥੇ।
ਇਹਦਾ ਭਲਾ ਮਿੱਠੂ ਹੋਏ ਇਹਦੀ ਭੈਣ ਨੂੰ ਚੋਦ ਦੇ।
ਤਾਂਹੀਓ ਉਹਨੇ ਨਹੀਂ ਵਾੜਿਆ, ਉਹਨੂੰ ਮਿਲ ਕੇ ਆਇਆ ਇਹ।
ਪਰ ਨਹੀਂ ਜਾਂਦਾ ਤੈਨੂੰ ਜਾਣ ਕੇ ਤੁਹਾਨੂੰ ਆਏ ਤਾਂ ਲੁੱਟ ਰਿਹਾ ਹੈ।
ਪ੍ਰਾਹੁਣੇ ਮਗਰ ਫਿਰ ਕਿਵੇਂ ਬੈਠਾ ਫਿਰਦਾ ਸੀ।
ਨਾ ਨਾ ਪਦੌਲਾ ਜੀ ਭੈਣ ਨੂੰ ਚੋਦਦਾ ਜਮਾ। ਉਹ ਨਹੀਂ ਬੰਦ ਦਿੰਦੇ ਕੁੜੀ ਨਾ ਤਾਂ ਰੋਲੀ ਵਾਲੀ।
ਆਹ ਬੰਦਾ ਬਾਲ ਲੈ ਬਲਾ ਮਾਰਦਾ ਹੈ। ਆ ਪਕਾ ਦਿੰਦਾ ਤੇ ਛੱਡਾ ਕੇ ਤੇ ਭਾਂਦੇ ਨੇ ਦਸ ਹਜ਼ਾਰ ਖੋਲਿਆ। ਇਹ ਇਹ ਨਹੀਂ।
ਬਸ ਫਿਰ ਮੈਂ ਤਾਂ ਇੱਥੇ ਹੀ ਫਿਰਦਾ ਉਦੋਂ ਦਾ ਇਹ ਭੈਣ ਚੋਦ।
ਇਹਨਾਂ ਦਾ ਮਾਮਾ ਮੇਰਾ ਨਾਂ ਨਾ ਲਿਓ ਤੇ ਪਿੰਡ ਚ ਆਪਣੇ ਆਹੀ ਆ। ਆ ਜੋ ਕਿ ਤਾਂ ਪਛਾੜ ਮੈਂ ਤੈਨੂੰ ਤੜਕੇ।
ਬਸ ਬਸ ਬਸ।
ਆ ਰੇੜ ਕਾ ਭੈਣ ਚੋਦ ਦਾ ਦਾਦਾ।
ਦਾਦਾ।
ਬਚੋ ਆਦਾ ਉਗਰਵਾਦੀ ਹੈ।
ਪਿੰਡ 'ਚ ਫਿਰਦੇ ਹਰ ਇੱਕ 'ਚ।
ਪਿੰਡ ਦੇ ਗਿਆ, ਕੱਲ ਨੂੰ ਅੱਠ ਵਜੇ ਜਾਊ।
ਮੇਰੀ ਭੈਣ ਦੀ ਲੰਨ ਕਿੱਥੇ ਆ
ਕਹਿੰਦਾ ਆਹ ਮਾਂ ਦਾ ਮਿੱਠੂ ਬੜਾ ਚਲਾਕ ਹੈ ਤੇ ਮੇਰੇ ਕੋਲ ਹੀ
ਕਿੱਥੇ ਆ ਵੜਿਆ ਯਾਰ, ਖਿੱਚੀਆਂ ਕਹਿ ਕੇ ਹੈਂ।
ਇਹਦਾ ਬਾਲੇ ਬੜਾ ਮਾੜਾ।
ਲਿਆ ਮੈਂ ਲਾਉਣਾ ਉਹ ਫੋਨ। ਗੱਲ ਗੱਲ ਕੌਣ ਕਰੂਗਾ?
ਖਿੱਚ ਖਿੱਚੀਆਂ ਕਹਿ ਕੇ।
ਗੱਲ ਕੌਣ ਕਰੂ?
ਮੈਂ ਕਰੂੰਗਾ।
ਆ ਕਰੋ ਕਰ।
ਮੈਨੂੰ ਲਾਉਣਾ, ਮੈਨੂੰ ਫੜਾ ਫੋਨ ਮੇਰੇ ਕੋਲ।
ਖੜ ਜਾ, ਮੈਂ ਕਰੂੰਗਾ ਯਾਰ, ਫੋਨ ਲਾ ਲੈਂਦੇ ਮੈਨੂੰ।
ਮੈਨੂੰ ਫੜਾਈ।
ਹਾਂ ਲੈ ਫੜ।
ਹੂੰ ਹੂੰ।
ਉਹਦਾ ਹੀ ਮੁੰਡੇ ਦਾ ਨੰਬਰ ਜਿਹੜਾ ਇੱਥੇ ਆ।
ਹਾਂ ਹਾਂ ਉਹਦਾ।
ਬੋਲੂਗਾ, ਖੜ ਜਾ।
ਬੋਲਿਆ ਨੀ।
ਬੋਲੂਗਾ। ਹੈਲੋ, ਕਿੱਥੋਂ ਬੋਲਦੇ ਆ ਜੀ?
ਹਾਂਜੀ, ਥਾਣੇ ਚੋਂ ਬੋਲਦੇ ਹਾਂ, ਤੁਸੀਂ ਕਿੱਥੋਂ ਗੱਲ ਕਰਦੇ?
ਜਲਾਲਕਾ ਤੋਂ। ਇਹ ਇੱਥੇ ਤੁਸੀਂ, ਹਾਂ ਹਾਂ, ਆਏ ਬਾਬੇ ਮਾੜੂ ਕੇ।
ਵਾਰਦਾਤ ਕੀ ਹੋਈ ਹੈ?
ਇੱਥੇ ਹੀ ਇੱਥੇ ਆਇਆ ਸੀ ਬੰਦਾ, ਕੌਣ ਸੀ ਬਾਪੂ?
ਉਗਰਵਾਦੀ ਹੈ।
ਉ- ਉਗਰਵਾਦੀ ਆਇਆ ਸੀ ਜੀ।
ਬੰਦੇ ਕਿੰਨੇ ਸੀ ਉਹ ਕਾਕਾ?
ਕੱਲਾ ਹੀ ਸੀ।
ਕੱਲਾ ਹੀ ਸੀ ਜੀ, ਕੱਲਾ ਹੀ।
ਪਤੌਲ ਕੋਲੇ ਹੈ।
ਨਾ ਕਾਕਾ, ਕੋਈ ਹਥਿਆਰ ਵੀ ਸੀ ਉਹਦੇ ਕੋਲੇ?
ਹਾਂ ਹਾਂ, ਪਤੌਲ ਸੀ।
ਪ- ਕੀ ਸੀ?
ਪਤੌਲ।
ਪਿਸਤੌਲ ਪਿਸਤੌਲ ਸੀ।
ਪਿਸਤੌਲ ਸੀਗਾ, ਪੱਕੀ ਗੱਲ ਹੋਏ।
ਹਾਂ, ਪੱਕੀ।
ਪਿਸਤੌਲ ਸੀ।
ਕਾਕਾ, ਖਬਰ ਪੱਕੀ ਹੋਣੀ ਚਾਹੀਦੀ ਹੈ।
ਮੇਰੀ ਦਾੜ੍ਹੀ ਬਣ ਗਈ ਸੀ। ਛਾਕ ਮੈਨੂੰ ਛੱਡ ਲਿਓ।
ਵੀ ਸਾਨੂੰ ਉਦੋਂ ਫੋਨ ਲਾਉ
ਹੈਲੋ।
ਸਮਝ ਗਏ?
ਦੀ ਬੱਚਾ।
ਹਾਂ।
ਸਾਨੂੰ ਹੁਣ ਤੜਕੇ ਫੋਨ ਲਾਉਣ ਦੀ ਤੁਹਾਨੂੰ ਲੋੜ ਨਹੀਂ, ਅਸੀਂ ਆਪ ਹੀ ਆਵਾਂਗੇ ਤੜਕੇ ਤੁਹਾਡੇ ਕੋਲੇ ਘਰੇ ਹੋ ਹਾਜ਼ਰ ਹੋ ਕੇ ਮੁੰਸ਼ੀ ਨੂੰ ਨਾਲ ਲੈ ਕੇ ਰਿਪੋਰਟ ਲਿਖ ਕੇ ਜਾਵਾਂਗੇ। ਟੈਨਸ਼ਨ ਨਾ ਲਓ ਤੁਸੀਂ, ਆਪ ਆਵਾਂਗੇ ਅਸੀਂ।
ਠੀਕ ਹੈ ਜੀ, ਧੰਨਵਾਦ, ਮਿਹਰਬਾਨੀ। ਠੀਕ।
ਤੜਕੇ ਆਉਣਗੇ ਹੁਣ।
ਤੜਕੇ ਆਉਣਗੇ ਤਾਂ।
ਬਸ ਬਸ ਹੋ ਗਈ।
ਚੱਕ ਲਾ ਮਾੜੂ, ਕਰਤਾ ਕੰਮ।
ਲੈ ਫੜ।
ਚੱਕ ਕਰਦਾ ਕੰਮ ਹੁਣ, ਤੜਕੇ ਨਾ ਮੁੱਕਰਦੀ, ਸਾਡੇ ਵੀ ਡਾਂਗਾ ਪਵਾ ਦੇ।
ਮੈਂ ਕਿਹਾ ਮੁੱਕ
ਆਹੋ। ਹੁਣ ਭੈਣ
ਇਹ ਥਾਣੇਦਾਰ ਬਣ ਜਾਂਦਾ।
ਕੌਣ?
ਆਹਾ।
ਕੌਣ?
ਆਹਾ, ਜਿਹੜਾ ਬੋਲਦਾ।
ਜਿਹੜਾ ਮੁੰਡਾ ਆਇਆ ਸੀ ਇੱਥੇ, ਉਹ ਥਾਣੇਦਾਰ ਸੀ ਮੋਟੇ?
ਕਿਹੜਾ ਮਾੜੂ?
ਹਾਂ, ਇਹਨੂੰ ਪਤਾ
ਹਾਂ, ਉਹਦਾ ਥਾਣੇਦਾਰ ਇਹ ਉਹਦਾ ਹੀ ਹੈ ਨੰਬਰ ਆਹ।
ਰਾ।
ਜਿਹੜਾ ਇੱਥੇ ਬੈਠਾ ਸੀ।
ਹੂੰ ਹੂੰ।
ਲੈ ਹੁਣ ਤੜਕੇ ਫੜਿਆ ਜਾਊਗਾ।
ਹੁਣ ਕੀ ਕਹਿੰਦਾ ਇਹ ਪੁਲਿਸ ਵਾਲਾ, ਤੜਕੇ ਆਉਣਗੇ?
ਉਹ ਕਹਿੰਦਾ ਪਿਸਤੌਲ ਵਾਲੀ ਗੱਲ ਸੱਚੀ ਹੋਵੇ,
ਸੱਚੀ ਆ। ਦੇਖੋ ਬਈ, ਹਾਂ, ਮੈਂ ਆਖੂ ਜੀ ਇਹਨੂੰ ਢਾਹ ਦੋ ਤੇ ਹਾਂ ਆਪੇ ਦਊਗਾ।
ਆਪੇ ਮੰਨੂਗਾ।
ਆਹੋ।
ਤੇ ਜੇ ਹੁਲਗਾ ਪੁੱਛ ਲੈ ਕੇ ਜਾਂ ਸੀ।
ਕਾਲਾ।
ਹਾਂ, ਕਾਲਾ ਸੀ, ਕਾਲੀ।
ਠੀਕ ਆ।
ਦੱਸ ਦੂਗਾ ਇਹ ਸਾਰਾ ਕੁਝ ਕੱਲ ਨੂੰ ਲਿਖਾ ਦੀ ਤੂੰ ਜੇ ਆਏ।
ਹਾਂ।
ਨਹੀਂ, ਇਹ ਕੀ ਕਹਿੰਦੇ, ਹੁਣ ਆਉਣੇ ਆ?
ਨਹੀਂ, ਤੜਕੇ ਆਉਣਗੇ।
ਤੜਕੇ ਆਉਣਗੇ ਫੇਰ ਤਾਂ ਠੀਕ।
ਤੜਕੇ ਹੀ ਕਿਹਾ।
ਤੜਕੇ ਕਿਹਾ ਸੀ ਮਾੜੂ?
ਆਹੋ।
ਬਸ ਫਿਰ ਚੱਕੋ, ਆ ਜਾਓ, ਆ ਪੈ ਆ ਫੜੋ।
ਚੱਲ ਤੜਕੇ ਵੇਖਾਂਗੇ ਹੁਣ ਮੈਂ।
ਹਾਂ, ਇਹਦਾ ਕਾਕਾ ਬਣਨਾ ਦੇ।
ਨਹੀਂ ਨਹੀਂ, ਬਾਹਰ ਡਾ ਕੇ ਰੱਖੋ।
ਕੀ ਕਹਿੰਦਾ? ਕੀ ਕੀ ਕਹਿੰਦਾ
ਆਹੋ। ਆਹ ਬਾਹਰ ਡਾਲੋ ਤੇ ਇਹਨੂੰ ਬਣਨਾ ਦੇ।
ਪੁਲਿਸ ਵਾਲਾ ਕਹਿੰਦਾ?
ਆਹੋ।
ਉਹਨੂੰ ਪਤਾ ਹੀ ਆ ਫਿਰ ਉਹਨੂੰ ਬਈ ਇਹ ਜੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ।
ਹਾਂ, ਕਿਆ ਹਾਰ ਰੇੜ ਕਾ ਸੱਚਾ ਪਿੰਡ ਚ ਫਿਰਦੇ ਆ ਦਾ।
ਥਾਂ ਥਾਂ ਉਗਰਵਾਦੀ ਫਿਰਦੇ ਕਾਲੇ ਕੱਛਾਂ ਵਾਲੇ।
ਹਾਂ, ਚੱਕਿਆ।